ਕੁਝ ਦਿਨ ਪਹਿਲਾਂ ਦੀ ਗੱਲ ਹੈ, pathankot ਤੋਂ ਇੱਕ ਤੋਂ ਬਾਅਦ ਇੱਕ ਇਹ ਖਬਰਾਂ ਆਈਆਂ ਵੀ ਕੁਝ ਸ਼ੱਕੀ ਵਿਅਕਤੀ ਜਿਹੜੇ ਆ ਉਹ ਦਿਖਾਈ ਦਿੱਤੇ ਆ। ਕਿਸੇ ਨੇ ਜਿਹੜਾ ਵਾ ਉਹਨਾਂ ਨੇ ਦੇਖਿਆ ਪਾਣੀ ਪੀਂਦਿਆਂ ਨੂੰ, ਕਿਸੇ ਨੇ ਕਿਹਾ ਵੀ ਉਹ ਕਿਸੇ ਫਾਰਮ ਹਾਊਸ ਤੇ ਚਲੇ ਗਏ, ਉੱਥੇ ਜਿਹੜਾ ਪ੍ਰਵਾਸੀ ਮਜ਼ਦੂਰ ਸੀ ਉਹਨੂੰ ਗਨ ਪੁਆਇੰਟ ਤੇ ਲੈ ਲਿਆ, ਉਹਨੂੰ ਕਹਿਣ ਲੱਗੇ ਵੀ ਤੂੰ ਸਾਨੂੰ ਰੋਟੀ ਖਵਾ, ਤੇ ਜਦੋਂ ਉਹਨੇ ਰੋਟੀ ਪਾਣੀ ਉਹਨਾਂ ਨੂੰ ਛਕਾ ਦਿੱਤਾ ਤੇ ਜਾਣ ਲੱਗੇ ਕਹਿ ਗਏ ਵੀ ਜੇ ਤੂੰ ਸਾਡੇ ਬਾਰੇ ਕਿਸੇ ਨੂੰ ਦੱਸਿਆ ਤੈਨੂੰ ਗੋਲੀ ਮਾਰ ਦਿਆਂਗੇ। ਹੈਂ ਜੀ, ਬਹੁਤ ਕੁਝ ਜਿਹੜੇ ਸਕੈਚ ਵੀ ਬਣਾਏ ਗਏ, ਜਾਰੀ ਹੋਏ। ਪਰ ਇਸੇ ਦੌਰਾਨ ਇੱਕ ਖਬਰ ਹੋਰ ਆ ਗਈ pathankot ਤੋਂ ਹੀ। ਹਾਲਾਂ ਉਹ ਮਾਮਲਾ ਜਿਹੜਾ ਉਹ ਪੁਲਿਸ ਤਫਤੀਸ਼ ਕਰ ਰਹੀ ਆ ਵੀ ਉਹ ਸ਼ੱਕੀ ਵਿਅਕਤੀ ਕੌਣ ਆ, ਉਹਨਾਂ ਬਾਰੇ ਅਜੇ ਕੋਈ ਬਹੁਤਾ ਪਤਾ ਨਹੀਂ ਲੱਗਾ। ਹਾਂ, ਤਿੰਨ BSF ਦੇ ਜਵਾਨ ਸੀਗੇ ਜਿਹੜੇ ਮਤਲਬ ਜਿਨ੍ਹਾਂ ਦੀਆਂ ਇੱਕ ਫੋਟੋ ਵੀ ਵਾਇਰਲ ਹੋਈ ਸੀ ਤਕਰੀਬਨ ਸਾਰੀਆਂ ਅਖਬਾਰਾਂ 'ਚ, ਤੇ ਬਾਅਦ 'ਚੋਂ ਪਤਾ ਲੱਗ ਗਿਆ ਸੀਗਾ ਵੀ ਉਹ BSF ਦੇ ਜਵਾਨ ਹੈਗੇ ਆ। ਉਹਨਾਂ ਨੇ ਜਿਹੜਾ ਭੇਸ ਆਪਣਾ ਵਟਾਇਆ ਹੋਇਆ ਸੀ, ਹੋ ਸਕਦਾ ਕੋਈ ਆਰਮੀ ਦੀ ਇੰਟੈਲੀਜੈਂਸ ਹੋਵੇ, ਉਹ ਬੇਸਿਕਲੀ BSF ਦੇ ਜਵਾਨ ਸੀਗੇ, ਉਹਨਾਂ ਦੀ ਸ਼ਨਾਖਤ ਹੋ ਗਈ ਸੀ। ਉਹਨਾਂ ਬਾਰੇ ਫਿਰ ਪੰਜਾਬ ਪੁਲਿਸ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਵੀ ਦੱਸਿਆ ਸੀਗਾ ਵੀ ਉਹ ਜਿਹੜੇ ਤਿੰਨ ਜਵਾਨ ਆ ਉਹ ਸ਼ੱਕੀ ਨਹੀਂ ਹੈਗੇ, ਉਹ ਸਾਡੇ ਆਪਣੇ ਹੀ ਜਿਹੜੇ ਬਾਰਡਰ ਸਿਕਿਉਰਿਟੀ ਫੋਰਸ ਦੇ ਜਿਹੜੇ ਆ ਉਹ ਮੁਲਾਜ਼ਮ ਆ। ਇਸੇ ਦੌਰਾਨ ਇੱਕ ਹੋਰ ਖਬਰ ਆਈ ਵੀ ਕੁਝ ਜਿਹੜੇ ਨਾ ਪੈਂਫਲੇਟ, ਜਿਹੜੇ ਇਸ਼ਤਿਹਾਰ ਆ, ਉਹ ਦੇਖੇ ਗਏ pathankot ਦੇ ਵਿੱਚ, ਜਿਹਦੇ 'ਚ ਲਿਖਿਆ ਸੀਗਾ ਵੀ ਸਾਰੇ ਸਰਕਾਰੀ ਦਫ਼ਤਰ ਜਿਹੜੇ ਆ ਇਹ ਬੰਬ ਨਾਲ ਉਡਾ ਦੇਣੇ ਆ, ਅਸੀਂ ਇੱਥੇ ਗੋਲੀਆਂ ਚਲਾ ਦੇਣੀਆਂ, 100 ਤੋਂ ਵੱਧ ਬੰਦਾ ਜਿਹੜਾ ਉਹ pathankot 'ਚ ਆ ਚੁੱਕਾ ਤੇ ਪੂਰੇ pathankot ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਕਹਿੰਦੇ ਆ ਵੀ ਅਸੀਂ ਹੁਣ ਪੂਰਾ ਦਹਿਸ਼ਤ ਜਿਹੜੀ ਆ ਉਹ ਫੈਲਾਉਣੀ ਆ। ਇਹ ਖਬਰ ਪੁਲਿਸ ਨੂੰ ਦਿੱਤੀ ਸੀ ਨਿਤਿਨ ਮਹਾਜਨ ਨਾਮ ਦੇ ਇੱਕ ਸ਼ਖਸ ਨੇ, ਜਿਹੜਾ ਢੱਕੀ ਰੋਡ ਬਾਲਾਜੀ ਨਗਰ ਦੇ ਵਿੱਚ ਰਹਿੰਦਾ। ਜਦੋਂ ਪੁਲਿਸ ਨੇ ਇਹਨੂੰ ਕਿਹਾ ਵੀ ਤੁਸੀਂ ਇਹ ਪੈਂਫਲੇਟ ਕਿੱਥੇ ਦੇਖੇ, ਤਾਂ ਕਹਿਣ ਲੱਗਾ ਵੀ ਮੇਰਾ ਜਿੱਥੇ ਘਰ ਆ, ਦੁਕਾਨ ਆ ਨਾ, ਉਹਦੇ ਸਾਹਮਣੇ ਕਹਿੰਦੇ ਇੱਕ ਪਲਾਟ ਦੇ ਬਾਹਰ ਗੱਡੀ ਖੜੀ ਹੁੰਦੀ ਆ ਇੱਕ, ਉਹਦੇ ਵਿੱਚ ਮੈਂ ਇਹ ਸਾਰੇ ਪੈਂਫਲੇਟ ਜਿਹੜੇ ਆ ਮੈਂ ਪਏ ਦੇਖੇ ਆ, ਤੇ ਮੈਂ ਕਦੀ-ਕਦੀ ਦੇਖਿਆ ਵੀ ਉੱਥੇ ਜਿਹੜੇ ਕੁਝ ਲੋਕ ਵੀ ਆਉਂਦੇ ਜਾਂਦੇ ਆ, ਪੱਗ ਉਹਨਾਂ ਦੇ ਸਿਰ ਤੇ ਹੁੰਦੀ ਆ, ਕੁਝ ਮੋਨੇ ਹੁੰਦੇ ਆ, ਮੂੰਹ ਉਹਨਾਂ ਨੇ ਢੱਕੇ ਹੁੰਦੇ ਆ, ਤੇ ਇਹ ਸਵੇਰੇ ਮਨੇਰੇ ਜੇ ਕਹਿੰਦਾ ਇਹ ਸਾਰੇ ਬੰਦੇ ਉਸ ਗਲੀ ਦੇ ਵਿੱਚ ਆਉਂਦੇ ਜਾਂਦੇ ਆ। ਜਦੋਂ ਪੁਲਿਸ ਨੇ ਇਸ ਪੂਰੇ ਮਾਮਲੇ ਨੂੰ ਗੰਭੀਰਤਾ ਨਾਲ ਲਿਆ, ਉਹ ਤੇ ਸੁਭਾਵਿਕ ਜਿਹੀ ਗੱਲ ਹੈ, ਲੈਣਾ ਹੀ ਸੀਗਾ ਵੀ ਅਗਲਾ ਬੰਦਾ ਕਹਿਣ ਡਿਆ ਵੀ ਉੱਥੇ ਪਾਕਿਸਤਾਨ ਜ਼ਿੰਦਾਬਾਦ, ਖਾਲਿਸਤਾਨ ਜ਼ਿੰਦਾਬਾਦ ਦੇ ਪੋਸਟਰ ਲੱਗੇ ਹੋਏ ਆ, ਤਾਂ ਪੁਲਿਸ ਨੇ ਉਸ ਗੱਡੀ ਮਾਲਕ ਨੂੰ ਝੱਟ ਹੀ ਲੱਭ ਲਿਆ ਜਿਹਦੀ ਗੱਡੀ 'ਚ ਉਹ ਕਹਿੰਦਾ ਸੀਗਾ ਵੀ ਇਹਦੀ ਗੱਡੀ ਦੇ ਵਿੱਚ ਮੈਂ ਇਹ ਪੋਸਟਰ ਜਿਹੜੇ ਆ ਦੇਖੇ ਆ। ਜਦੋਂ ਉਹਨੂੰ ਪੁੱਛਿਆ ਗਿਆ ਵੀ ਭਾਈ ਸਾਹਿਬ ਇਹ ਤੁਹਾਡੀ ਗੱਡੀ ਦੇ ਵਿੱਚ ਪੋਸਟਰ ਕਿੱਥੋਂ ਆਏ, ਤਾਂ ਕਹਿੰਦਾ ਮੈਨੂੰ ਤੇ ਪਤਾ ਹੀ ਨਹੀਂ ਜਨਾਬ ਵੀ ਇਹ ਕਿੱਥੋਂ ਆਏ। ਕਹਿੰਦੇ ਤੁਸੀਂ ਰਹਿਣ ਵਾਲੇ ਕਿੱਥੋਂ ਦੇ ਹੋ? ਕਹਿੰਦਾ ਜੀ ਮੈਂ ਤੇ ਇੱਥੋਂ ਦਾ ਰਹਿਣ ਵਾਲਾ। ਤੇ ਕਹਿੰਦੇ ਫਿਰ ਤੁਹਾਨੂੰ ਪਤਾ ਨਹੀਂ ਵੀ ਤੁਹਾਡੀ ਗੱਡੀ ਦੇ ਵਿੱਚ ਪੋਸਟਰ ਕਿਹਨੇ ਰੱਖੇ? ਕਹਿੰਦੇ ਮੈਨੂੰ ਬਿਲਕੁਲ ਇਹਦੇ ਬਾਰੇ ਕੋਈ ਇਲਮ ਨਹੀਂ ਹੈਗਾ, ਮੈਨੂੰ ਮੇਰੀ ਨੌਲੇਜ ਹੀ ਨਹੀਂ ਆ ਵੀ ਇਹ ਕਿੱਥੋਂ ਆ ਗਿਆ ਸਾਰਾ ਸਮਾਨ। ਤਾਂ ਕਹਿੰਦੇ ਵੀ ਤੁਸੀਂ ਨਿਤਿਨ ਮਹਾਜਨ ਨੂੰ ਜਾਣਦੇ ਹੋ ਜਿਹਨੇ ਤੁਹਾਡੇ ਖਿਲਾਫ ਕੰਪਲੇਂਟ ਕੀਤੀ ਹੈ? ਕਹਿੰਦਾ ਉਹ ਕੌਣ ਆ? ਕਹਿੰਦੇ ਵੀ ਜਿੱਥੇ ਤੁਹਾਡੀ ਗੱਡੀ ਖੜੀ ਹੁੰਦੀ ਉਹਦੇ ਸਾਹਮਣੇ ਇੱਕ ਦੁਕਾਨ ਆ, ਉੱਤੇ ਘਰ ਆ। ਕਹਿੰਦਾ ਵੀ ਉਹ ਬੰਦਾ ਕਹਿੰਦਾ ਬੜਾ ਲੜਾਕਾ ਜਿਹਾ ਬੰਦਾ, ਮੈਨੂੰ ਕਹਿੰਦਾ ਗੱਡੀ ਨਹੀਂ ਲਾਉਣ ਦਿੰਦਾ। ਕਹਿੰਦੇ ਕਿਉਂ ਨਹੀਂ ਲਾਉਣ ਦਿੰਦਾ? ਕਹਿੰਦਾ ਉਹ ਮੈਨੂੰ ਕਹੂਗਾ ਵੀ ਤੂੰ ਗੱਡੀ ਜਿਹੜੀ ਆ ਇੱਥੇ ਨਾ ਲਾ। ਕਹਿੰਦਾ ਉਹਨੂੰ ਮੈਂ ਕਈ ਵਾਰੀ ਕਿਹਾ ਵੀ ਮੈਂ ਤੇਰੇ ਘਰ ਦੇ ਸਾਹਮਣੇ, ਤੇਰੀ ਦੁਕਾਨ ਦੇ ਸਾਹਮਣੇ ਨਹੀਂ ਲਗਾ ਰਿਹਾ ਭਰਾ, ਇੱਥੇ ਇੱਕ ਪਲਾਟ ਆ, ਮੈਂ ਪਲਾਟ ਦੇ ਸਾਹਮਣੇ ਗੱਡੀ ਲਾਈ ਆ। ਪੁਲਿਸ ਨੂੰ ਸ਼ੱਕ ਪੈ ਗਿਆ।
ਪੁਲਿਸ ਨੇ ਆ ਜਿਹੜਾ ਨਿਤਿਨ ਮਹਾਜਨ ਆ, ਇਹਨੂੰ ਸੱਦ ਲਿਆ ਥਾਣੇ ਦੇ ਵਿੱਚ। ਇਹਨੂੰ ਕਹਿੰਦੇ, ਇਦਾਂ ਕਰੋ ਮਹਾਜਨ ਸਾਹਿਬ, ਤੁਸੀਂ ਨਾ ਇੱਕ ਲਿਖਤੀ ਦਰਖਾਸਤ ਦਿਓ, ਆਪਣੇ ਹੱਥ ਦੇ ਨਾਲ ਨਾ ਲਿਖ ਕੇ ਦਰਖਾਸਤ ਇੱਕ ਜਿਹੜੀ ਆ ਉਹ ਸਾਨੂੰ ਦਿਓ ਵੀ ਤੁਸੀਂ ਕੀ ਕੀ ਵਾਕਿਆ ਦੇਖਿਆ, ਕਿਹੜੇ ਕਿਹੜੇ ਪੋਸਟਰ ਸੀਗੇ, ਉਹਨਾਂ ਉੱਤੇ ਕੀ ਕੁਝ ਲਿਖਿਆ ਹੋਇਆ ਸੀ, ਜੋ ਵੀ ਤੁਸੀਂ ਦੇਖਿਆ ਨਾ ਉਹਦੀ ਹਾਲ ਬਿਆਨੀ ਜਿਹੜੀ ਆ ਉਹ ਤੁਸੀਂ ਕਾਗਜ਼ ਦੇ ਉੱਤੇ ਕਰ ਦਿਓ। ਹੁਣ ਮਹਾਜਨ ਸਾਹਿਬ ਨੇ ਕਿਹਾ ਵੀ ਹੁਣ ਪੁਲਿਸ ਜਿਹੜੀ ਆ ਐਕਟਿਵ ਹੋ ਗਈ ਆ ਤੇ ਇਹ ਗੱਡੀ ਚੁੱਕੀ ਜਾਏਗੀ ਤੇ ਮੇਰਾ ਜਿਹੜਾ ਮਸਲਾ ਉਹ ਹੱਲ ਹੋ ਜਾਣਾ। ਜਦੋਂ ਨਿਤਿਨ ਮਹਾਜਨ ਹੋਣਾਂ ਨੇ ਹੱਥ ਦੇ ਨਾਲ ਉਦਾਂ ਹੀ ਜੋ ਕੁਝ ਉਹਨਾਂ ਨੇ ਲਿਖਿਆ ਸੀ ਕੰਪਲੇਂਟ ਦੇ ਵਿੱਚ ਲਿਖਿਆ ਤੇ ਇਹ ਜਿਹੜੀ ਹੈਂਡ ਰਾਈਟਿੰਗ ਆ ਇਹ ਫੋਰੈਂਸਿਕ 'ਚ ਭੇਜੀ ਗਈ, ਤਾਂ ਫਿਰ ਇਹਨਾਂ ਮਹਾਜਨ ਸਾਹਿਬ ਨੂੰ ਗ੍ਰਿਫਤਾਰ ਕੀਤਾ ਗਿਆ, ਕਿਉਂਕਿ ਕੇਵਲ ਇਹਨਾਂ ਨੇ ਆਪਣੇ ਘਰ ਦੇ ਅੱਗੋਂ ਗੱਡੀ ਹਟਾਉਣ ਵਾਸਤੇ ਇਹ ਪੂਰੀ ਐਡੀ ਵੱਡੀ ਵਿਉਂਤ ਰਚ ਦਿੱਤੀ ਵੀ ਜਿੱਥੇ ਇੱਕ ਪਾਸੇ ਪੁਲਿਸ ਜਿਹੜੀ ਆ ਉਹ ਪੱਬਾਂ ਭਾਰ ਹੋਈ ਫਿਰਦੀ ਸੀ ਵੀ ਕਦੀ ਸ਼ੱਕੀ ਦਿਖ ਜਾਂਦੇ ਆ, ਕਦੀ ਸ਼ੱਕੀ ਜਿਹੜੇ ਆ ਉਹ ਬੰਦੇ ਕਹਿ ਦਿੰਦੇ ਆ ਇਸ ਪਿੰਡ 'ਚ ਦਿਖ ਗਏ, ਕਦੀ ਸ਼ੱਕੀ ਇੱਧਰ ਦਿਖ ਗਏ, ਕਿਉਂਕਿ pathankot ਏਅਰ ਬੇਸ ਤੇ 2016 ਦੇ ਵਿੱਚ ਜਿਹੜੀ ਘਟਨਾ ਵਾਪਰੀ ਸੀ ਉਹ ਸਾਨੂੰ ਸਾਰਿਆਂ ਨੂੰ ਪਤਾ, ਜਿਹਦੇ ਵਿੱਚ ਬਹੁਤ ਸਾਰਾ ਨੁਕਸਾਨ ਵੀ ਹੋਇਆ ਸੀਗਾ। ਇਸੇ ਦੇ ਚੱਲਦਿਆਂ ਪੁਲਿਸ ਪੱਬਾਂ ਭਾਰ ਸੀ। ਬਟਾਲੇ ਤੋਂ ਲੈ ਕੇ pathankot ਤੱਕ ਪੁਲਿਸ ਹੀ ਪੁਲਿਸ ਦਿਖਾਈ ਦਿੰਦੀ ਆ। ਉਹਦਾ ਕਾਰਨ ਇਹ ਆ ਵੀ ਹਰੇਕ ਗੱਡੀ ਦੀ ਚੈਕਿੰਗ ਕੀਤੀ ਜਾਂਦੀ ਆ। ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਗਈ ਵੀ ਇੱਕ ਪਾਸੇ ਲੋਕੀ ਕਹਿ ਰਹੇ ਆ ਸ਼ੱਕੀ ਦਿਖਦੇ ਪਏ ਆ, ਦੂਜੇ ਪਾਸੇ ਪੈਂਫਲੇਟ ਆ ਗਏ। ਹੁਣ ਇਹ ਮਹਾਜਨ ਸਾਹਿਬ ਜਿਹੜੇ ਆ ਇਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਹੁਣ ਉਹਦੀ ਗੱਡੀ ਪਤਾ ਨਹੀਂ ਗਾਂਹ ਪਿਛਾਂਹ ਹੁੰਦੀ ਆ ਕਿ ਨਹੀਂ ਹੁੰਦੀ, ਪਰ ਇਹਨਾਂ ਦੀਆਂ ਗੱਡੀਆਂ ਦੀਆਂ ਦੌੜਾਂ ਇਹੋ ਜਿਹੀਆਂ ਲੱਗਣੀਆਂ ਨੇ ਬਈ ਇਹਨਾਂ ਦੀ ਇਸ ਗੱਲ ਤੋਂ ਕਈਆਂ ਹੋਰਾਂ ਨੂੰ ਵੀ ਸਬਕ ਮਿਲੇਗਾ ਬਈ ਝੂਠੀ ਅਫਵਾਹ ਜਿਹੜੀ ਆ ਉਹ ਬਿਲਕੁਲ ਨਹੀਂ ਫੈਲਾਉਣੀ ਚਾਹੀਦੀ। ਜਿੱਦਾਂ ਪੁਲਿਸ ਵਾਲੇ ਕਹਿੰਦੇ ਵੀ ਆ ਬਈ ਝੂਠੀ ਖਬਰ ਜਿਹੜੀ ਆ ਬਿਲਕੁਲ ਇਤਲਾਹ ਪੁਲਿਸ ਨੂੰ ਨਹੀਂ ਦੇਣੀ ਚਾਹੀਦੀ, ਕਿਉਂਕਿ ਬਰਾਬਰ ਦੀ ਕਾਰਵਾਈ ਜਿਹੜੀ ਆ ਉਹ ਝੂਠੀ ਇਤਲਾਹ ਦੇਣ ਵਾਲੇ ਤੇ ਵੀ ਜਿਹੜੀ ਆ ਉਹ ਕੀਤੀ ਜਾਂਦੀ ਆ।
ਸੋ ਇਵੈਂਚੁਅਲੀ ਇਹਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਜਿਹੜਾ ਬੰਦਾ ਜਿਹਨੇ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਸੀਗੀ, ਨਿਤਿਨ ਗੁਪਤਾ ਨੇ ਹੀ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ। ਉਹਨੇ ਆਪ ਹੀ ਜਿਹੜੀ ਗੱਡੀ ਦੇ ਸ਼ੀਸ਼ੇ ਬੰਦ ਤੇ ਉਹਨੇ ਆਪ ਹੀ ਜਿਹੜੀ ਹੈ ਪਰਚੀਆਂ ਇਹ ਲਿਖੀਆਂ ਸੀਗੀਆਂ, ਉੱਥੇ ਸੁੱਟਤੀਆਂ ਮੌਕੇ ਤੇ, ਫਿਰ ਪੁਲਿਸ ਨੂੰ ਇਤਲਾ ਕਰਤਾ। ਇਹਦੇ ਵਿੱਚ ਉਹਦਾ ਮੋਟਿਵ ਇਹ ਸੀਗਾ ਕਿ ਇਹ ਜਿਹੜੀ ਗੱਡੀ ਉੱਥੇ ਸੀਗੀ, ਇਹ ਪਿਛਲੇ ਕਰੀਬਨ 2 ਮਹੀਨੇ ਤੋਂ ਉੱਥੇ ਖੜੀ ਸੀਗੀ। ਇਹ ਇੱਕ ਨਰੇਸ਼ ਕੁਮਾਰ ਨਾਮਕ ਦੇ ਵਿਅਕਤੀ ਦੀ ਗੱਡੀ ਹੈਗੀ, ਤਾਂ ਨਿਤਿਨ ਗੁਪਤਾ ਦਾ ਇੱਕ ਸ਼ਾਪ ਉੱਥੇ ਹੈ, ਤਾਂ ਇਸ ਕਰਕੇ ਉਹਨੂੰ ਪ੍ਰੋਬਲਮ ਸੀ ਕਿ ਸ਼ਾਪ ਦੇ ਮੂਹਰੇ ਉੱਥੇ ਇਸ ਤਰ੍ਹਾਂ ਗੱਡੀ ਕਾਫੀ ਟਾਈਮ ਤੋਂ ਖੜੀ ਸੀਗੀ ਕਿਸੇ ਬੰਦੇ ਦੀ। ਤਾਂ ਇਹਨੇ ਉਸ ਗੱਡੀ ਨੂੰ ਟੋ ਕਰਨ ਲਈ ਇੱਕ ਸਾਜ਼ਿਸ਼ ਰਚੀ ਕਿ ਜੇ ਮੈਂ ਇੱਥੇ ਇਹ ਪਰਚੀਆਂ ਸੁੱਟੂੰਗਾ ਤਾਂ ਮੈਟਰ ਪੂਰਾ ਸੈਂਸੇਸ਼ਨਲਾਈਜ਼ ਹੋਊਗਾ, ਪੁਲਿਸ ਆ ਜਾਊਗੀ, ਉਹਨਾਂ ਨੇ ਜਿਹੜੀ ਜਾਂਚ ਦੇ ਤਹਿਤ ਇਸ ਗੱਡੀ ਨੂੰ ਟੋ ਕਰਨਾ।
Subscribe to Oneindia channel and never miss an update.